ਅੱਜ ਆਪਾਂ ਗੱਲ ਕਰਦੇ ਹਾਂ ਜੀ ਮਟਰ ਤੇ ਟਮਾਟਰ ਦੀ ਫਸਲ ਬਾਰੇ, ਤੇ ਇੰਟਰਕ੍ਰੌਪ ਕੀਤੀ ਹੋਈ ਹੈ ਜੀ। ਮੈਂ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਨੇ ਮੈਂ ਇੰਟਰਕ੍ਰੌਪ ਕਰਦਾ ਹੀ ਰਹਿੰਦਾ ਜੀ, ਤੇ ਇਸ ਲਈ ਅੱਜ ਆਪਾਂ ਟਮਾਟਰ ਤੇ ਮਟਰ ਬਾਰੇ ਗੱਲ ਕਰਦੇ ਹਾਂ ਜੀ। ਜਿਹੜਾ ਇਹ ਮਟਰ ਤੁਸੀਂ ਦੇਖ ਰਹੇ ਹੋ, ਇਹਦੀ ਗਰੋਥ ਬਹੁਤ ਵਧੀਆ ਹੋਈ ਹੋਈ ਹੈ। ਤੇ ਇਹ ਜਿਹੜਾ ਆਪਾਂ ਲਾਇਆ ਸੀਗਾ, ਇਹ ਮਟਰ ਤਾਂ ਆਪਾਂ ਲਾਇਆ ਸੀ 25 ਨਵੰਬਰ ਨੂੰ, 25 26 ਨਵੰਬਰ ਨੂੰ, ਤੇ ਇੱਕ ਮਹੀਨਾ ਬਾਅਦ ਉਹਦੇ ਵਿੱਚ ਆਪਾਂ ਟਮਾਟਰ ਲਾਇਆ ਸੀ। ਕਿਉਂਕਿ ਇਹਦਾ ਜਿਹੜਾ ਲਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਦਾ, ਬਹੁਤ ਵਧੀਆ ਇਹਦੀ ਗਰੋਥ ਹੈ। ਦੇਖੋ, ਜਿਹੜਾ ਵੀ ਮਟਰ ਹੈ ਜਿਹੜਾ ਇਦੋਂ ਇੱਕ ਮਹੀਨਾ ਪਹਿਲਾਂ ਲੱਗਿਆ ਹੋਇਆ ਹੈਗਾ, ਤੇ ਉਹਦੀ ਵੀ ਗਰੋਥ ਦੇਖ ਲਓ ਤੇ ਇਹਦੀ ਵੀ ਗਰੋਥ ਦੇਖ ਲਓ। ਇਹ ਇੱਕ ਸਾਈਡ ਲੱਗਿਆ ਹੋਇਆ, ਇੱਕ ਸਾਈਡ ਜਿਹੜਾ ਹੈਗਾ ਟਮਾਟਰ ਲੱਗਿਆ ਹੋਇਆ ਹੈਗਾ। ਇਹ ਪਹਿਲਾਂ ਮੈਂ ਇਹ ਹੈਗਾ ਤਕਰੀਬਨ 4 ਕੁ ਵਿੱਘੇ ਵਾਹਣ ਹੈਗਾ ਇਹ, ਤੇ ਇਹਦੇ ਬੈੱਡ ਬਣਾ ਕੇ ਮੈਂ ਇੱਕ ਸਾਈਡ ਜਿਹੜੀ ਹਲੀ ਨਾਲ, ਜਿਹੜੀ ਆਪਣੀ ਸਰ੍ਹੋਂ ਬੀਜਣ ਵਾਲੀ ਹਲੀ ਹੁੰਦੀ ਹੈ, ਉਹਦੇ ਨਾਲ ਰੇਹ ਪੋਰਿਆ, ਤੇ ਫਿਰ ਇਹਦੇ ਵਿੱਚ ਮੈਂ ਚੁਟਕੀਆਂ ਨਾਲ ਦੋ ਦੋ ਉਂਗਲਾਂ ਦੀ ਵਿੱਥ ਨਾਲ ਜਿਹੜਾ ਟਮਾਟਰ ਲਾਇਆ। ਸੰਘਣਾ ਬਹੁਤ ਸੀਗਾ, ਪਰ ਗਰੋਥ ਦੇ ਹਿਸਾਬ ਨਾਲ ਤਾਂ ਜਿਹੜੀ ਖੁਰਾਕ ਦਿੱਤੀ ਹੈ ਉਹਦੇ ਹਿਸਾਬ ਨਾਲ ਮਤਲਬ ਕਿ ਇਹਦੀ ਵਧੀਆ ਜਿਹੜੀ ਗਰੋਥ ਹੋਈ ਹੈ। ਤੇ ਨਾਲ ਹੀ ਇੱਕ ਮਹੀਨੇ ਬਾਅਦ ਮੈਂ ਇਹ ਟਮਾਟਰ ਲਾਤਾ ਜੀ। ਟਮਾਟਰ ਮੈਂ ਲਾਇਆ ਰਾਣੀ ਵੈਰਾਈਟੀ। ਤੇ ਪਹਿਲਾਂ ਤਾਂ ਲੱਗਦਾ ਸੀ ਵੀ ਦੀਂਹਦਾ ਨਹੀਂ ਹੈਗਾ ਵਿੱਚੋਂ, ਕਿਉਂਕਿ ਬਰਸਾਤਾਂ ਕਾਫੀ ਹੋ ਗਈਆਂ ਸੀਗੀਆਂ। ਤੇ ਆਪਾਂ ਇਹਦੀ ਗੱਲ ਕਰਦੇ ਹਾਂ ਜੀ, ਕਿਉਂਕਿ ਇਹ ਸਭ ਤੋਂ ਲੇਟ ਜਿਹੜਾ ਇਹ ਮਟਰ ਲੱਗਿਆ, ਇਹਦਾ ਰੇਟ ਹੈ ਜਿਹੜਾ ਹੁਣ ਵੀ ਬਹੁਤ ਵਧੀਆ ਰੇਟ ਚੱਲ ਰਿਹਾ, 30-35 ਰੁਪਏ ਰੇਟ ਜਿਹੜਾ ਚੱਲ ਰਿਹਾ। ਤੇ ਇਹਦਾ ਰੇਟ ਜਿਹੜਾ ਹੈਗਾ ਲੇਟ ਦੇ ਵਿੱਚ ਸਾਰੇ ਮਟਰ ਜਿਹੜੇ ਆ ਉਦੋਂ ਖਤਮ ਹੋ ਜਾਣਗੇ, ਤੇ ਜਦੋਂ ਇਹ ਚੱਲੂਗਾ ਇਹਦਾ ਵਧੀਆ ਰੇਟ ਆਉਣ ਦੀ ਸੰਭਾਵਨਾ ਹੈ, ਬਾਕੀ ਪਰਮਾਤਮਾ ਨੂੰ ਪਤਾ ਹੈ। ਤੇ ਹੁਣ ਜਿਹੜਾ ਇਹਦਾ ਫਲੱਕ ਹੈ, ਹੁਣ ਹੌਲੀ ਹੌਲੀ ਇਹ ਫੁੱਲ ਚੱਕਣ ਲੱਗ ਗਿਆ। ਤੇ ਹੁਣ ਆਪਾਂ ਟਮਾਟਰ ਦੀ ਗੱਲ ਕਰਦੇ ਹਾਂ। ਜਿਹੜਾ ਟਮਾਟਰ ਹੈਗਾ ਜੀ, ਇਹ ਵੀ ਅਗੇਤੇ ਦੇ ਵਿੱਚ ਲੱਗਿਆ ਹੋਇਆ ਹੈਗਾ, ਤੇ ਇੱਕ 2 ਕੁ ਵਿੱਘੇ ਜਿਹੜਾ ਟਮਾਟਰ ਹੁਣ ਲਾਇਆ ਆਪਾਂ ਉਧਰਲੀ ਸਾਈਡ। ਤੇ ਇਹਦੇ ਆਉਣ ਵਾਲੀਆਂ ਬਿਮਾਰੀਆਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਨਾ ਕਿਸਾਨਾਂ ਦੇ ਜਿਹੜੀ ਇਹ ਝੁਲਸ ਰੋਗ ਆ ਜਾਂਦਾ, ਕਹਿੰਦੇ ਵੀ ਇੱਕੇ ਲਖਤੀ ਬੈਠ ਜਾਂਦਾ ਹੈਗਾ। ਇਹ ਜਿਹੜੀਆਂ ਬਿਮਾਰੀਆਂ ਨੇ, ਇਹ ਹੈ ਡਾਊਨੋ ਮਿਲਡੀ ਤੇ ਪਾਊਡਰ ਮਿਲਡੀ, ਤੇ ਇਹਨਾਂ ਦਾ ਆਪਾਂ ਨੇ ਖਿਆਲ ਰੱਖਣਾ, ਤੇ ਇਹਨਾਂ ਤੇ ਆਪਾਂ ਜਿਹੜੀ ਹੈ ਵੀਡੀਓ ਬਣਾਉਂਦੇ ਰਹਾਂਗੇ ਜੀ ਪਹਿਲਾਂ ਹੀ। ਤੇ ਇਸ ਲਈ ਆਪਣਾ ਜਿਹੜਾ ਚੈਨਲ ਹੈ ਸਬਸਕ੍ਰਾਈਬ ਕਰ ਲਓ ਜੀ, Gora grewal ਦੇ ਨਾਮ ਤੇ ਜਿਹੜਾ ਆਪਾਂ ਨਵਾਂ ਚੈਨਲ ਬਣਾਇਆ ਹੈਗਾ। ਆਪਾਂ ਸਾਂਝੀ ਕਰਦੇ ਰਿਹਾ ਕਰਾਂਗੇ ਜਿਹੜੀ ਪ੍ਰੋਬਲਮ ਆਉਂਦੀ ਰਿਹਾ ਕਰੂ। ਅੱਗੇ ਇਹਨੂੰ ਲੀਫ ਮਾਈਨਰ ਵੀ ਆਉਣੀ ਹੈ, ਥ੍ਰਿਪ ਵੀ ਆਉਣੀ ਹੈ, ਤੇ ਜਿਹੜੀ ਲੀਫ ਮਾਈਨਰ ਹੈ ਉਹ ਸੁਰੰਗੀ ਕੀਟ ਜਿਹੜੀ ਆਪਾਂ ਗੱਲ ਕਰਦੇ ਹਾਂ ਪੰਜਾਬੀ ਭਾਸ਼ਾ ਦੇ ਵਿੱਚ, ਤੇ ਤੇਲਾ ਵੀ ਆਉਣਾ। ਕਈ ਬਿਮਾਰੀਆਂ ਜਦੋਂ ਸਮੇਂ-ਸਮੇਂ ਸਿਰ ਆਉਂਦੀਆਂ ਰਹਿਣਗੀਆਂ, ਆਪਾਂ ਇਹਦੇ ਬਾਰੇ ਗੱਲ ਕਰਦੇ ਰਹਾਂਗੇ। ਹੁਣ ਇਹਨੂੰ ਕੋਈ ਵੀ ਬਿਮਾਰੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਇਹਨੂੰ। ਹੁਣ ਮੈਂ ਇੱਕ ਰਿਡੋਮਿਲ ਗੋਲਡ ਦੀ ਜਿਹੜੀ ਸਪਰੇਅ ਦਿੱਤੀ ਹੈ, ਕਿਉਂਕਿ ਜੜ ਦੇ ਵਿੱਚ ਵੀ ਕੰਮ ਕਰੂਗੀ, ਉੱਪਰ ਵੀ ਕੰਮ ਕਰੂਗੀ।
ਤੇ ਜਿਹੜਾ ਮਟਰ ਹੈ, ਮਟਰ ਨੂੰ ਆਪਾਂ ਜਦੋਂ ਹੁਣ ਫਲਾਕੇ ਤੇ ਹੈ, ਮੈਂ ਇੱਕ ਇਹਨੂੰ ਐਂਟਰਾਕੋਲ ਦੀ ਸਪਰੇਅ ਦਿੱਤੀ ਹੈ ਹੁਣ, ਕਿਉਂਕਿ ਜਦੋਂ ਇਹ ਵਧੀਆ ਇਹਦੀਆਂ ਫਲੀਆਂ ਬਣਨ ਲੱਗ ਗਈਆਂ ਤਾਂ ਇਹ 'ਤੇ ਆਪਾਂ ਇੱਕ ਫੰਗੀਸਾਈਡ ਕੋਈ ਹੋਰ ਦੇ ਦਾਂਗੇ ਮੌਕੇ ਦੇ ਹਿਸਾਬ ਨਾਲ, ਜਿਹੋ ਜਿਹਾ ਵੀ ਇਹਦੀ ਸਥਿਤੀ ਹੋਊਗੀ। ਤੇ ਦੂਜਾ ਨੰਬਰ ਆਪਾਂ ਗੱਲ ਕਰਦੇ ਹਾਂ ਜੀ ਜਦੋਂ ਕੋਰੇ ਦੀ। ਹੁਣ ਕੋਰੇ ਦੀ ਵੈਸੇ ਸੁਭਾਵਨਾ ਹੈ ਨਹੀਂ, ਜੇ ਕਿਤੇ ਆਪਾਂ ਨੂੰ ਲੱਗਦਾ ਹੋਇਆ ਵੀ ਆਹ ਮੌਸਮ ਤੋਂ ਧੁੰਦ ਤੋਂ ਬਾਅਦ ਕੋਰਾ ਪੈਣ ਦੀ ਸੁਭਾਵਨਾ ਹੋਈ, ਤਾਂ ਕੋਰਾ ਮਟਰ ਨੂੰ ਜਿਹੜੀਆਂ ਫਲੀਆਂ 'ਚ ਦਾਣਾ ਪੈਂਦਾ ਉਹ 'ਤੇ ਨੁਕਸਾਨ ਕਰਦਾ ਹੁੰਦਾ ਹੈ ਤੇ ਟਮਾਟਰ ਦੀਆਂ ਪੱਤੀਆਂ 'ਤੇ ਨੁਕਸਾਨ ਕਰਦਾ ਹੈਗਾ। ਤੇ ਉਹਦੇ ਵਾਸਤੇ ਆਪਾਂ ਹਲਕਾ ਪਾਣੀ ਜ਼ਰੂਰ ਲਾ ਦੇਣਾ ਜੇ ਸਾਨੂੰ ਜਿਹੜੀ ਹੈ ਕੋਰੇ ਦੀ ਸੁਭਾਵਨਾ ਲੱਗਦੀ ਹੋਈ ਤਾਂ। ਤੇ ਬਾਕੀ ਆਪਾਂ ਗੱਲ ਕਰਦੇ ਰਿਹਾ ਕਰਾਂਗੇ ਜੀ ਮਟਰ ਤੇ ਟਮਾਟਰ ਦੀ ਫਸਲ ਬਾਰੇ, ਸਾਰੀਆਂ ਫਸਲਾਂ ਬਾਰੇ ਆਪਾਂ ਵੱਖਰੀ ਵੱਖਰੀ ਜਿਹੜੀਆਂ ਆਪਣੇ ਲੱਗੇ ਹੋਏ ਨੇ, ਕਰੇਲੇ 'ਤੇ ਵੀ ਆਪਾਂ ਵੀਡੀਓ ਬਣਾਉਣੀ ਹੈ ਤੇ ਹੋਰ ਸਬਜ਼ੀਆਂ 'ਤੇ ਵੀ ਆਪਾਂ ਵੀਡੀਓ ਬਣਾਉਣੀ ਹੈ। ਤੇ ਉਹ ਸਮੇਂ-ਸਮੇਂ ਸਿਰ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ, ਆਪਾਂ ਪਹਿਲਾਂ ਵੀ ਜਿਹੜੇ ਦੂਜੇ ਚੈਨਲ ਸੀਗੇ ਉਹਨਾਂ 'ਤੇ ਅਲਰਟ ਕਰਦੇ ਰਹਿੰਦੇ ਸੀ, ਪਰ ਹੁਣ ਆਪਣਾ ਇਹੀ ਚੈਨਲ ਹੈ ਜੀ, ਇਹਨੂੰ ਹੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਜੀ, ਤੇ ਤਾਂ ਕਿ ਤੁਹਾਡੇ ਕੋਲ ਜਿਹੜੀਆਂ ਨਵੀਆਂ ਵੀਡੀਓ ਹੈ, ਨਵੀਂ ਜਾਣਕਾਰੀ ਹੈ ਸਾਡੀ ਆਉਂਦੀ ਰਹੇ। ਆਹ ਦੇਖੋ, ਇਸ ਦਾ ਕਣਕ ਵਾਲੀ ਸਾਈਡ ਵੀ ਜਿਹੜਾ ਹੈ ਮਟਰ ਲਾਤਾ ਜੀ, ਜਗ੍ਹਾ ਨਹੀਂ ਛੱਡੀ। ਸੋ ਆਹ ਆਪਣਾ ਜਿਹੜਾ ਹੈਗਾ ਜੀ ਮਟਰ ਹੈ ਜੀ। ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗੀ ਵੀਡੀਓ। ਧੰਨਵਾਦ ਜੀ।